ਹਾਂਜੀ।
ਕਿਹੜੇ ਪਿੰਡ ਦੇ ਆ? ਹੈ ਖੜ ਜਾ, ਕਿਹੜੇ ਪਿੰਡ ਦੇ ਬਕਸੇ ਇਹ ਹੈ?
ਇੱਕ ਮਿੰਟ ਜੀ।
ਥੋੜੀ ਹੁੰਦਾ ਹੁੰਦਾ ਵੀਰ।
ਕਿਹੜੇ ਪਿੰਡ ਦੇ ਆ ਇਹ?
ਮੁਲਾਜ਼ਮ ਕਿਹੜਾ ਤੁਹਾਡਾ? ਮੁਲਾਜ਼ਮ ਵੀ ਤੁਹਾਡੇ ਮੁਲਾਜ਼ਮ ਕਿੱਥੇ ਤੁਹਾਡੇ?
ਮੁਲਾਜ਼ਮ ਕਿੱਥੇ ਆ? ਦੱਸ ਦੱਸ, ਮੁਲਾਜ਼ਮ ਕਿੱਥੇ ਆ?
ਮੁਲਾਜ਼ਮ ਉਹਦੇ ਗਨ ਉਹ ਗੰਨ ਕਹਿੰਦਾ।
ਤੁਸੀਂ ਆਏ, ਤੇਰੇ ਕੋਲ ਕਿਆ ਅਥਾਰਟੀ ਹੈ?
ਗੰਨ ਵਾਲਾ ਤੁਹਾਡੇ ਨਾਲ ਨੇ, ਉਹ ਪਿੱਛੇ ਉਤਰ
ਤੂੰ ਇਹ ਖੈਰਪੁਰ ਦੇ ਬਕਸੇ ਆ, ਤੂੰ ਕਿਵੇਂ ਲਿਆ ਸਕਦਾ ਬਾਈ? ਦੱਸ ਮੈਨੂੰ, ਗੱਲ ਕਰ।
ਵੀਰ ਗੱਲ
ਹੈਲੋ, ਗੱਲ ਕਰ। ਪ੍ਰਾਈਵੇਟ ਬੰਦਾ ਤੂੰ ਕਿਵੇਂ ਲਿਆ ਸਕਦਾ, ਦੱਸ। ਹੈਲੋ, ਗੱਲ ਕਰ ਬਾਈ ਇੱਧਰ।
ਰੁਕ ਵੀਰ, ਗੱਲ ਕਰੋ ਵੀਰ।
ਹਾਂ, ਕਿਵੇਂ ਲਿਆ ਸਕਦਾ, ਦੱਸ।
ਐ ਥੋੜੀ ਪਰਮਿਸ਼ਨ ਤੇ ਬਿਨਾ ਥੋੜੀ ਆ ਸਕਦਾ ਇਹ।
ਨਾ ਨਾ, ਤੁਹਾਡੇ ਕੋਲ ਸਰ- ਸਰਕਾਰੀ ਬੱਸਾਂ ਕਿੱਥੇ
ਕਹਿੰਦਾ ਤੇਰੇ ਕੋਲ ਗਨਮੈਨ ਆ।
ਉਹ ਗਨ ਮੈਂ
ਤੁਹਾਡੀਆਂ?
ਕਿੱਥੇ ਯਾਰ ਉਹਦਾ?
ਪਿੱਛੇ ਆ ਰਿਹਾ ਜੀ।
ਉਹਦਾ ਬੱਸ ਬੱਸ ਚੜ ਗਿਆ
ਪਿੱਛੇ ਥੋੜੀ ਆ ਰਿਹਾ, ਤੁਸੀਂ ਧੱਕਾ ਕਰਦੇ ਹੋ।
ਮੈਨੂੰ ਯਾਰ
ਗਨਮੈਨ ਤਾਂ ਤੇਰਾ ਬੱਸ ਚੜ ਗਿਆ।
ਨਹੀਂ ਨਹੀਂ, ਸਰਕਾਰੀ ਬੱਸਾਂ ਕਿੱਥੇ ਜਿਹੜੀਆਂ ਲਾਈਆਂ ਹੋਈਆਂ ਸਰਕਾਰ ਨੇ? ਦੱਸ ਦੱਸ, ਗੱਲ ਕਰ ਯਾਰ।
ਬਾਈ ਰੋਕੋ,
ਕਿਵੇਂ ਲਿਆ ਸਕਦੇ ਜੀ ਇਹ ਪ੍ਰਾਈਵੇਟ? ਦੱਸੋ ਜੀ, ਪ੍ਰਾਈਵੇਟ ਬੰਦਾ ਕਿਵੇਂ ਲਿਆ ਸਕਦੇ ਜੀ, ਦੱਸੋ ਸਾਨੂੰ। ਇਹਦੇ ਕੋਲ ਕਿਆ ਅਥਾਰਟੀ ਹੈ ਵੀ ਦੱਸ।
ਇੱਕ ਮਿੰਟ ਰੁਕ ਜਾ ਵੀਰੇ, ਤੂੰ ਰੁਕ।
ਦੱਸੋ ਜੀ, ਇਸ ਬੰਦੇ ਕੋਲ ਕਿਆ ਅਥਾਰਟੀ ਲਿਆਉਣ ਦੀ, ਦੱਸੋ।
ਮੈਂ ਜੀ ਖੈਰਪੁਰ ਤੇ ਆਇਆ, ਮੁਲਾਜ਼ਮ ਮੇਰੇ ਨਾਲ ਹੀ ਆ, ਪਿੱਛੇ
ਖੈਰਪੁਰ ਤੋਂ ਹੈ।
ਨਾ ਮੁਲਾਜ਼ਮ
ਆ ਰਿਹਾ
ਮੁਲਾਜ਼ਮ ਕਿੱਥੇ ਆ?
ਵੀਰ ਬੱਸ ਚੜ ਗਿਆ, ਬੱਸ ਬੱਸ ਚੜ ਗਿਆ ਮੁਲਾਜ਼ਮ।
ਸਰਕਾਰੀ ਬੱਸ ਜਿਹੜੀ ਪਿੰਡ ਗਈ ਵੀ ਆ, ਉਹ ਕਾਹਤੇ ਨਹੀਂ ਲੈ ਕੇ ਆਈ?
ਮੇਰੇ ਨਾਲ ਆ।
ਨਾ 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 ਨਾ, ਇਹ ਗੱਲ ਨਹੀਂ ਹੈ।
ਨਾ ਨਾ, ਨਾਲ ਮੁਲਾਜ਼ਮ ਕੋਈ ਨਹੀਂ ਹੈਗਾ।
ਆਏ ਕਿਵੇਂ ਲਿਆ? ਨਾਲ ਕਿਵੇਂ ਆ?
ਆ ਇਕਣਾ ਵੀਰ ਨਾਲ ਬੱਸ ਚੜ ਗਿਆ ਇਹਨਾਂ ਦੇ ਨਾਲ ਦਾ ਮੁਲਾਜ਼ਮ।
ਆਏ ਨਹੀਂ ਲਿਆ ਸਕਦੇ ਤੁਸੀਂ। ਹਾਂ,
ਉਹ ਕੋਈ ਨਹੀਂ ਯਾਰ, ਕਰਦੇ ਆਪਾਂ।
ਨਹੀਂ ਵੀਰ, ਆਏ ਥੋੜੀ।
ਨਾ ਨਾ।